ਅੱਜ ਮਿੱਤਰੋ ਆਪਾਂ ਤੁਹਾਡੇ ਲਈ 7-8 ਜਾਨਵਰ ਲੈ ਕੇ ਆਏ ਆ ਸੇਲ ਵਾਸਤੇ। ਆਪਾਂ ਤੁਹਾਨੂੰ ਗੱਲ ਕਰਾਉਣੇ ਆ ਬਾਈ ਜੀ ਨਾਲ, ਸਾਰੇ ਘੋੜਿਆਂ ਦੀ ਡਿਟੇਲ ਬਾਈ ਜੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣੀ ਘੋੜੀ ਦੀ ਡਿਟੇਲ ਦਿਓ ਜੀ।
ਇਹ ਘੋੜੀ ਦੀ ਹਾਈਟ ਬਾਈ 60 ਇੰਚ ਹੈ।
ਹਾਂਜੀ।
ਉਮਰ 5.5 ਸਾਲ ਦੀ ਹੈ।
ਹਾਂਜੀ।
ਤੇ ਰੱਬ ਤੇਰਾ ਭਲਾ ਕਰੇ, ਸ਼ਿਵੇ ਘੋੜੇ ਤੋਂ ਬਾਈ, ਦੁੱਲੇ ਵਾਲੇ ਤੋਂ ਗੱਭਣ ਹੈ ਇਹ।
ਕਿੰਨੇ ਮਹੀਨੇ ਦੀ ਜੀ?
ਗੱਭਣ 1.5 ਮਹੀਨੇ ਦੀ ਬਾਈ।
ਠੀਕ ਹੈ ਜੀ।
ਹਾਂਜੀ।
ਇਹ ਵੀ ਸੇਲ ਕਰ ਦੋਗੇ ਜੀ?
ਹਾਂਜੀ ਬਾਈ।
ਤੇ ਆਜੋ ਆਪਾਂ ਅੱਗੇ ਜਾਨਵਰ ਦੇਖਦੇ ਹਾਂ ਮਿੱਤਰੋ ਜਿਹੜੇ ਸੇਲ ਲਈ ਨੇ। ਇਹ ਬਾਈ ਜੀ?
ਇਹ ਬਾਈ ਆਪਣਾ ਇਹ ਤਾਂ ਨੋਟ ਫੋਰ ਸੇਲ ਨੇ ਦੋਵੇਂ ਜਾਨਵਰ।
ਠੀਕ ਹੈ ਜੀ।
ਤੇ ਆਹ ਆਪਣੇ ਸ਼ਾਨਵੀਰ ਦਾ ਰਿਜ਼ਲਟ ਹੈ ਬਾਈ।
ਠੀਕ ਹੈ ਜੀ।
3.5 ਮਹੀਨਿਆਂ ਦਾ ਬਸ਼ੇਰਾ ਹੈ। ਸ਼ਾਨਵੀਰ ਅੱਗੇ ਸ਼ਾਨਦਾਰ ਦਾ ਹੈ।
ਠੀਕ ਹੈ ਜੀ। ਤੇ ਬਈ ਆਹ ਘੋੜੀ ਦੀ ਡਿਟੇਲ ਦਿਓ ਜੀ।
ਇਹ ਬਾਈ ਮੱਥੇ ਫੁੱਲ ਦੀ ਘੋੜੀ ਹੈ, ਇੱਕ ਪੈਰ ਚਿੱਟਾ।
ਹਾਂਜੀ।
ਤੇ ਇਹਦੇ ਮਗਰ ਸਤਾਰ ਘੋੜੇ ਦੀ ਚਾਰ ਪੈਰ ਚਿੱਟੇ ਮੱਥੇ ਪਟੇ ਦੀ ਬਸ਼ੇਰੀ ਦੀ, ਇਹਦਾ ਰਿਜ਼ਲਟ ਬਹੁਤ ਵਧੀਆ।
ਹਾਂਜੀ।
ਤੇ ਹਾਈਟ ਇਹਦੀ ਫੱਟੀ ਵਾਲੀ 59 ਇੰਚ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਸ਼ਿਵਾ ਘੋੜੇ ਦਾ ਇੱਥੇ ਜੰਪ ਦਿੱਤਾ ਹੋਇਆ।
ਠੀਕ ਹੈ ਜੀ।
ਫੀਸ ਜਾਰੀ ਹੈ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਆਹ ਘੋੜੀ ਬਾਰੇ ਦੱਸੋ ਜੀ।
ਇਹ ਘੋੜੀ ਦੀ ਹਾਈਟ ਬਾਈ 60.5 ਇੰਚ ਹੈ ਫੱਟੀ ਵਾਲਾ।
ਹਾਂਜੀ।
ਫੱਟੀ ਵਾਲੀ, ਤੇ ਉਮਰ ਦੀ ਹੈਗੀ ਹੈ 7 ਸਾਲਾਂ ਦੀ।
ਹਾਂਜੀ।
ਹੁਣ ਇਹ ਖਾਲੀ ਹੈ ਮੌਕੇ ਦੀ।
ਠੀਕ ਹੈ ਜੀ।
ਜੇ ਅਗਲੇ ਨੂੰ ਅਗਲਾ ਕਹੂਗਾ ਤਾਂ ਸ਼ਾਨਵੀਰ ਆਪਣੇ ਵਾਲਾ ਘੋੜਾ ਛੱਡ ਕੇ ਦੇ ਦਾਂਗੇ।
ਠੀਕ ਹੈ ਜੀ। ਤੇ ਇਹਨਾਂ ਬਾਰੇ ਦਿਓ ਜੀ ਜਾਣਕਾਰੀ, ਇਹ ਬਾਲੇ ਸੁਨੱਖੇ ਆ।
ਇਹ ਬਾਈ 6 ਮਹੀਨਿਆਂ ਦਾ ਬਸ਼ੇਰਾ ਹੈ।
ਹਾਂਜੀ।
ਇਹ ਕਿਵੇਂ ਲੈ ਕਰਦੇ ਨੇ?
ਇੱਧਰ ਆ ਜਾਓ ਬਾਈ, ਇੱਧਰ। ਇੱਧਰ ਦੀ ਦੇਖੋ ਮਿੱਤਰੋ, ਕੰਨ ਕਨੌਤੀ ਦਾ ਬਸ਼ੇਰਾ ਸ਼ਕੀਨ ਹੈ, ਮੱਥੇ ਪਟਾ ਹੈ, ਕੱਲੇ ਪਟੇ ਦਾ ਬੱਚਾ ਹੈਗਾ। ਹੁਣ ਦੱਸੋ ਜੀ ਇਹਦੇ ਬਾਰੇ।
ਇਹ ਬਾਈ ਇਹ ਤਾਂ ਅਨਨੋਨ ਹੈ, ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ। ਤੇ ਉਹ ਬਸ਼ੇਰੀ ਉਹ ਵੀ 6 ਮਹੀਨਿਆਂ ਦੀ ਆ, ਉਹ ਸਤਾਰ ਘੋੜੇ ਦੀ ਹੈ।
ਇੱਕ ਮਿੰਟ ਜੀ, 17।
ਹਾਂਜੀ।
ਠੀਕ ਹੈ ਜੀ।
ਉੱਧਰ ਕੱਢ ਲੈਂਦੇ।
ਇੱਧਰ ਦਿਖਾਓ ਜੀ।
ਕੰਨ ਮੂੰਹ ਦੀ ਸਾਰੇ ਕਾਸੇ ਦੀ ਬੱਚੀ ਸੋਹਣੀ।
ਠੀਕ ਹੈ ਜੀ।
ਹਾਂਜੀ।
ਅੱਗੇ ਆ ਜਾਓ ਬਾਈ। ਆਹ ਬਾਈ?
ਇਹਦੀ ਹਾਈਟ ਬਾਈ 60.5 ਇੰਚ ਹੈ।
ਹਾਂਜੀ।
ਤੇ ਇਹ ਖਾਲੀ ਹੈ ਇਹ ਮੌਕੇ ਦੀ, ਤੇ ਰਾਈਡਿੰਗ ਰੂਡਿੰਗ ਦੀ ਪਾਸ ਹੈ ਘੋੜੀ।
ਠੀਕ ਹੈ ਜੀ।
ਤੇ ਉਮਰ ਇਹਦੀ ਵੀ 8 ਸਾਲਾਂ ਦੀ ਹੈ ਘੋੜੀ।
ਠੀਕ ਹੈ ਬਈ। ਤੇ ਆ ਜਾਓ ਮਿੱਤਰੋ ਅੱਗੇ ਤੁਹਾਨੂੰ ਤੇ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਦਾ ਨੰਬਰ।
ਲੋਕੇਸ਼ਨ ਬਾਈ ਪਿੰਡ ਹੀਲਵਾਲ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ 81950 ਬਾਈ 38299।
ਹਾਂਜੀ। ਹਾਂ। ਠੀਕ ਹੈ ਬਈ। ਤੇ ਬਾਈਆਂ ਕੋਲੇ ਦੋ ਘੋੜੇ ਆ ਮਿੱਤਰੋ, ਉਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਤੁਹਾਡੇ ਸਾਹਮਣੇ ਲਿਆਵਾਂਗੇ। ਤੇ ਓਪਨ ਫੋਰ ਸਟੱਡ ਆ, ਇੱਕ ਨੁਕਰਾ ਘੋੜਾ ਹੈ ਤੇ ਇੱਕ ਮਾਰਵਾੜੀ ਘੋੜਾ ਹੈ।
ਹਾਂਜੀ।
ਧੰਨਵਾਦ ਬਾਈ ਸਾਰਿਆਂ ਦਾ।